ਜਿਹੜੇ ਅੱਜ ਦੇ ਇਸ ਖੇਡ ਮੇਲੇ ਨੂੰ ਮਾਣ ਕਰ।
ਸੋ ਹੈਲੋ ਗਾਇਸ, ਤੇ ਆਪਾਂ ਪਹੁੰਚ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ ਪਿੰਡ ਦੀ ਗਰਾਊਂਡ ਦੇ ਵਿੱਚ, ਤੇ ਜੋ ਕਿ ਟੂਰਨਾਮੈਂਟ ਦੀ ਪੂਰੀ ਤਿਆਰੀ ਹੋ ਚੁੱਕੀ ਹੈ। ਟੀਮਾਂ ਗਰਾਊਂਡ ਦੇ ਵਿੱਚ ਵਾਰਮ ਅਪ ਹੋ ਰਹੀਆਂ, ਰੈਡੀ ਹੋ ਗਏ ਜੀ। ਤੇ ਇਸ ਤੋਂ ਬਾਅਦ ਸਾਰੀ ਪ੍ਰਬੰਧਕ ਕਮੇਟੀ ਤੇ ਪੰਚਾਇਤ ਮੈਂਬਰ ਆ ਚੁੱਕੇ ਨੇ ਗਰਾਊਂਡ ਦੇ ਵਿੱਚ, ਜੋ ਕਿ ਨਵੇਂ ਬਣੇ ਸਰਪੰਚ ਰਾਜਕੁਮਾਰ ਜੀ, ਉਹਨਾਂ ਦੇ ਸਾਰੇ ਮੈਂਬਰ ਸਾਹਿਬਾਨ ਇਸ ਟਾਈਮ ਮੌਜੂਦ ਨੇ ਗਰਾਊਂਡ ਦੇ ਵਿੱਚ। ਤੇ ਹੁਣੇ ਆਪਾਂ ਤੁਰੰਤ ਸਾਰੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਜਾਊਗਾ, ਹਾਰ ਪਾਏ ਜਾ ਰਹੇ ਨੇ ਤੁਹਾਡੇ ਸਾਹਮਣੇ, ਤੁਸੀਂ ਦੇਖ ਸਕਦੇ ਆ। ਸ਼ਹੀਦ ਮਹਿੰਦਰ ਸਿੰਘ ਟਾਈਗਰ, ਜਿਨ੍ਹਾਂ ਦੀ ਕਿ ਇਕਤਾਲੀਵੀਂ ਬਰਸੀ ਮਨਾਈ ਜਾ ਰਹੀ ਹੈ, ਉਸ ਦੇ ਯਾਦ ਵਿੱਚ ਅੱਜ ਇਹ ਟੂਰਨਾਮੈਂਟ ਰਚਾਇਆ ਜਾ ਰਿਹਾ। ਤੇ ਸ਼ਹੀਦ ਜੋਗਾ ਸਿੰਘ ਜੀ, ਜੋ ਕਿ ਕਾਰਗਿਲ ਦੀ ਲੜਾਈ ਵਿੱਚ ਸ਼ਹੀਦ ਹੋਏ ਸੀ, ਉਹਨਾਂ ਦੇ ਪਰਿਵਾਰ ਨੂੰ ਵੀ ਨਾਲ ਸਨਮਾਨਿਤ ਕੀਤਾ ਜਾ ਰਿਹਾ ਜੀ। ਪਿੰਡ ਵਾਸੀਆਂ ਦਾ ਬਹੁਤ ਵੱਧ ਚੜ੍ਹ ਕੇ ਇਸ ਟੂਰਨਾਮੈਂਟ ਦੇ ਵਿੱਚ ਯੋਗਦਾਨ ਹੁੰਦਾ ਆ, ਸਾਡੇ ਖਾਸ ਕਰ ਐਨ ਆਰ ਆਈ ਵੀਰਾਂ ਦਾ। ਤੇ ਤੁਸੀਂ ਦੇਖ ਸਕਦੇ ਆ ਜੀ ਸਾਰੇ ਸ਼ਹੀਦਾਂ ਦੇ ਪਰਿਵਾਰ ਔਰ ਪ੍ਰਬੰਧਕ ਤੇ ਪਿੰਡ ਦੀ ਪੰਚਾਇਤ, ਰਾਜਕੁਮਾਰ ਰਾਜਾ ਜੀ ਔਰ ਉਹਨਾਂ ਦੇ ਸਾਰੇ ਸਾਥੀ ਸ਼ਹੀਦਾਂ ਦੀ ਸਮਾਧ ਤੇ ਜਾ ਕੇ ਮੱਥਾ ਟੇਕ ਰਹੇ ਨੇ, ਸ਼ਹੀਦਾਂ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਨੇ। ਇਹ ਹੈ ਜੀ ਸ਼ਹੀਦ ਮਹਿੰਦਰ ਸਿੰਘ ਟਾਈਗਰ, ਜੋ ਕਿ ਪਰਮਵੀਰ ਚੱਕਰ ਵਿਜੇਤਾ ਨੇ ਜੀ। ਸ਼ਹੀਦਾਂ ਦਾ ਪਿੰਡ ਹੈ ਜੀ ਔਰ ਉਹਨਾਂ ਦੇ ਨਾਂ ਤੇ ਹਰ ਸਾਲ ਟੂਰਨਾਮੈਂਟ ਪਿੰਡ ਪੱਧਰ ਤੇ ਕਰਾਇਆ ਜਾਂਦਾ ਆ। ਬਹੁਤ ਹੀ ਪਿੰਡ ਦਾ ਸਹਿਯੋਗ ਹੈ ਜੀ, ਇਕਤਾਲੀ ਸਾਲ ਤੋਂ ਵੱਧ ਤੋਂ ਵੱਧ ਟੂਰਨਾਮੈਂਟ ਦੇ ਵਿੱਚ ਸਾਰੇ ਯੋਗਦਾਨ ਪਾਉਂਦੇ ਨੇ। ਤੇ ਇਸ ਟਾਈਮ ਸ਼ਹੀਦਾਂ ਨੂੰ ਸਾਰੇ ਨਮਨ ਕਰਦੇ ਹੋਏ ਤੁਸੀਂ ਦੇਖ ਸਕਦੇ ਆ ਲਾਈਵ ਤਸਵੀਰਾਂ ਪਿੰਡ ਥਲੇ ਦੀਆਂ ਜੀ, ਜੋ ਕਿ ਜਲੰਧਰ ਦੇ ਵਿੱਚ ਪੈਂਦਾ ਜੀ। ਤੇ ਰਾਜਕੁਮਾਰ ਰਾਜਾ ਜੀ ਪਿੰਡ ਦੇ ਸਰਪੰਚ। ਤੇ ਇੱਧਰ ਆ ਗਏ ਆਪਾਂ ਜੀ, ਇਹ ਤੁਸੀਂ ਇਸ ਟਾਈਮ ਦੇਖ ਸਕਦੇ ਹੋ ਲੈਫਟੀਨੈਂਟ ਜੋਗਾ ਸਿੰਘ ਜੀ, ਜੋ ਕਿ ਇੱਕੀ ਦਸ ਉੱਨੀ ਸੌ ਅਠਾਨਵੇਂ ਨੂੰ ਕਾਰਗਿਲ ਦੀ ਲੜਾਈ ਦੇ ਵਿੱਚ ਸ਼ਹੀਦ ਹੋਏ ਸੀ ਜੀ। ਤੇ ਉਹਨਾਂ ਨੇ ਇਸ ਪਿੰਡ ਦੇ ਦੋ ਨੌਜਵਾਨਾਂ ਨੇ ਜੀ ਦੇਸ਼ ਦੇ ਲਈ ਕੁਰਬਾਨੀਆਂ ਦਿੱਤੀਆਂ ਜੀ। ਤੇ ਸ਼ੁਰੂ ਤੋਂ ਹੀ ਇਸ ਪਿੰਡ ਦਾ ਦੇਸ਼ ਦੀਆਂ ਕੁਰਬਾਨੀਆਂ ਔਰ ਦੇਸ਼ ਦੀ ਸੇਵਾ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਹੈ ਜੀ। ਤੇ ਤੁਸੀਂ ਦੇਖ ਸਕਦੇ ਆ ਸਾਰੇ ਪਰਿਵਾਰ ਇੱਥੇ ਖੜੇ ਹੋਏ ਆ ਜੀ ਸ਼ਹੀਦਾਂ ਦੇ, ਔਰ ਸਾਰਾ ਪਿੰਡ, ਪਿੰਡ ਦੀ ਪੰਚਾਇਤ ਔਰ ਸਾਰੇ ਪ੍ਰਬੰਧਕ ਸਾਡੇ ਵੀਰ ਖੜੇ ਹੋਏ ਨੇ। ਤੇ ਤੁਸੀਂ ਦੇਖ ਸਕਦੇ ਆ ਬਿਲਕੁਲ ਲਾਈਵ ਤਸਵੀਰਾਂ ਗਰਾਊਂਡ ਦੇ ਵਿੱਚ, ਤੇ ਸਾਰੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਤੇ ਇਸ ਤੋਂ ਬਾਅਦ ਹੁਣ ਅਰਦਾਸ ਕੀਤੀ ਜਾਊਗੀ। ਤੇ
ਜੀਉ ਪਿੰਡ ਸਭ ਤੇਰਾ ਵਾਹਿਗੁਰੂ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੇ ਵਾਹਿਗੁਰੂ। ਸਤਿਨਾਮ ਸ਼੍ਰੀ ਵਾਹਿਗੁਰੂ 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 ਸਾਹਿਬ ਜੀਓ।
ਅਰਦਾਸ ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਤੇ ਇਸ ਵਿੱਚ ਸਭ ਦੁਖ ਜਾਏ ਤੇ ਕਾਜ ਸੁਣੀਏ ਘਰ ਨਾਉਣ ਤੇ ਆਵੇ ਤਾਏ ਸਭ ਥਾਈ ਹੋ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋ ਸਹਾਇ। ਦਸਾਂ ਪਾਤਸ਼ਾਹੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਦੇ ਸਾਧ ਸੰਗਤ ਬੋਲੋ ਜੀ ਵਾਹਿਗੁਰੂ।
ਰਿਟਾਇਰਡ ਸੂਬੇਦਾਰ ਸਾਹਿਬ ਪੁੱਜੇ ਹੈ, ਜਿਨ੍ਹਾਂ ਦੇ ਵੱਲੋਂ ਤੇ ਨਾਲ ਸਰਦਾਰ ਸੁਖਵਿੰਦਰ ਸਿੰਘ ਜੀ, ਸ਼ਹੀਦ ਮਹਿੰਦਰ ਸਿੰਘ ਜੀ ਟਾਈਗਰ, ਉਹਨਾਂ ਦੇ ਪਰਿਵਾਰ ਵੱਲੋਂ ਜਿਹੜਾ ਉਦਘਾਟਨੀ ਰਸਮ ਹੋਈ ਹੈ। ਇਹ ਮੇਲੇ ਦੀ ਵੱਡੇ ਪੱਧਰ ਤੇ ਸ਼ੁਰੂਆਤ ਹੋਣੀ ਹੈ। ਲਾਈਵ ਵਾਲਾ ਇੱਕ ਵਾਰ ਆਹ ਗੁਬਾਰੇ ਜਿਹੇ ਜ਼ਰੂਰ ਦਿਖਾ ਦੀ ਮੇਰਾ ਭਰਾ ਉੜਦੇ ਹੋਏ, ਪਤਾ ਲੱਗਣਾ ਆ ਜਦੋਂ ਗੁਬਾਰੇ ਛੱਡੇ ਜਾਣੇ ਆ। ਫਿਲੌਰ ਦੀ ਧਰਤੀ ਦੇ ਲੋਕ ਲੁਧਿਆਣੇ ਤੋਂ ਐਨ ਪੰਜਾਂ ਦੇ ਭਾਰ ਖੜ ਕੇ ਦੇਖਦੇ ਹੋਣਗੇ ਵੀ ਅੱਜ ਥੜੇ ਦਾ ਸ਼ਹੀਦੀ ਟੂਰਨਾਮੈਂਟ ਜਿਹਦੀ ਵੱਡੇ ਪੱਧਰ ਤੇ ਸ਼ੁਰੂਆਤ ਹੋਈ ਹੈ। ਤਾਂ ਤਾੜੀਆਂ ਮਾਰਦੇ, ਸ਼ਹੀਦੀ ਟੂਰਨਾਮੈਂਟ ਦੀ ਵੱਡੇ ਪੱਧਰ ਤੇ ਸ਼ੁਰੂਆਤ ਹੋਣ ਲੱਗੀ ਹੈ। ਮਾਲਕ ਮਿਹਰ ਕਰੇ। ਜਿਹੜੇ ਅੱਜ ਦੇ ਇਸ ਖੇਡ ਮੇਲੇ ਨੂੰ ਮਾਣ ਕਰ ਰਹੇ ਹੈ, ਜੱਸਾ ਜੂਕੇ ਸਾਡਾ ਭਰਾ ਇੰਗਲੈਂਡ ਦੀ ਧਰਤੀ ਤੋਂ ਵਰਤਿਆ, ਸਾਰੇ ਭਰਾਵਾਂ ਦਾ ਧੰਨਵਾਦ ਹੈ। ਹਿੰਦੂ ਜੂਕੇ ਸਾਡੇ ਭਰਾਵਾਂ ਦਾ ਬਹੁਤ ਵੱਡਾ ਧੰਨਵਾਦ ਹੈ। ਇਧਰ ਬੱਚਿਆਂ ਨੂੰ ਵੱਡਾ ਆਸ਼ੀਰਵਾਦ ਦਿੱਤਾ ਜਾ ਰਿਹਾ ਸਰਦਾਰ ਸੁਖਵਿੰਦਰ ਸਿੰਘ ਜੀ। ਜਿੱਥੇ ਪਹਿਲਾਂ ਸਾਡੇ ਸਰਪੰਚ ਸਾਹਿਬ, ਰਾਜਾ ਸਰਪੰਚ ਸਾਹਿਬ, ਉਹਨਾਂ ਦਾ ਬਹੁਤ ਵੱਡਾ ਧੰਨਵਾਦ, ਜਿਨ੍ਹਾਂ ਨੇ ਪੰਜਾਬ ਪੁਲਿਸ ਦੀ ਵੱਡੀ ਸੇਵਾ ਕੀਤੀ ਹੈ, ਹੁਣ ਨਗਰ ਦੀ ਸੇਵਾ ਦੀ ਜ਼ਿੰਮੇਵਾਰੀ ਨਿਭਾਈ ਹੈ। ਨਾਲ ਸੁਖਵਿੰਦਰ ਸਿੰਘ ਜੀ, ਸਰਦਾਰ ਗੁਲਸ਼ਨ ਸਿੰਘ ਜੀ, ਸਰਦਾਰ ਅਰਵਿੰਦਰ ਸਿੰਘ ਜੀ, ਰਾਜਕੁਮਾਰ ਜੀ ਉਹਨਾਂ ਦਾ, ਅਮਰੀਕ ਸਿੰਘ ਜੀ ਸਾਡੇ ਸਰਪੰਚ ਸਾਹਿਬ ਉਹਨਾਂ ਦਾ, ਬੱਬੂ ਸਾਡਾ ਭਰਾ ਸ਼ਿੰਦਾ ਵੀਰ ਥਲੇ ਵਾਲਾ, ਨਾਲ ਦੀਪਕ ਅਵਤਾਰ ਸਿੰਘ ਜੀ ਤਾਰੀ ਝੱਜਰ ਪਰਿਵਾਰ ਦਾ ਧੰਨਵਾਦ ਹੈ। ਆਓ ਸਾਰੇ ਵੀਰ ਨਾਲ ਹੋ ਕੇ ਆਪਾਂ ਅੱਜ ਦੇ ਇਸ ਖੇਡ ਮੇਲੇ ਦੀ ਵੱਡੇ ਪੱਧਰ ਤੇ ਜਿਹੜੀ ਫੋਟੋ ਕਰਵਾਈਏ। ਉੱਥੇ ਨਾਲ ਨਾਮਾ ਗੋਲਾਂ ਦੀ ਮਸ਼ੀਨ ਸਾਡਾ।
ਤੇ ਲਓ ਜੀ, ਇਸ ਟੂਰਨਾਮੈਂਟ ਦਾ ਪਹਿਲਾ ਮੈਚ ਸ਼ੁਰੂ ਹੋਣ ਜਾ ਰਿਹਾ ਆ। ਟੀਮਾਂ ਆਪਣੀਆਂ ਆਪਣੀਆਂ ਜਗ੍ਹਾ ਤੇ ਰੈਡੀ ਹੋ ਚੁੱਕੀਆਂ ਨੇ, ਕੀਪਰ ਰੈਡੀ ਨੇ ਤੇ ਰੈਫਰੀ ਸਾਹਿਬ ਡਿਸਕਸ ਕਰਦੇ ਹੋਏ ਟੀਮਾਂ ਦੇ ਨਾਲ, ਜੋ ਕਿ ਬੜੇ ਹੀ ਪਿਆਰ ਦੇ ਨਾਲ ਟੀਮਾਂ ਨੂੰ ਸਮਝਾਇਆ ਜਾ ਰਿਹਾ ਕਿ ਬੜੇ ਪਿਆਰ ਨਾਲ ਖੇਡਣਾ, ਕਿਸੇ ਨੇ ਕੋਈ ਸੱਟ ਚੋਟ ਨਹੀਂ ਮਾਰਨੀ। ਤੇ ਲਓ ਜੀ, ਤੁਸੀਂ ਵੀ ਇਸ ਵੀਡੀਓ ਰਾਹੀਂ ਅੱਗੇ ਤੋਂ ਜ਼ਰੂਰ ਪਿੰਡ ਥਲਾ ਦੇ ਵਿੱਚ ਪਹੁੰਚਣ ਦੀ ਕੋਸ਼ਿਸ਼ ਕਰੋ, ਜਿਹਦੇ ਕਿ ਬਹੁਤ ਹੀ ਵੱਡੇ ਵੱਡੇ ਇਨਾਮ ਰੱਖੇ ਜਾਂਦੇ ਨੇ ਜੀ ਹਰ ਸਾਲ। ਮੇਰੀ ਵੱਡੇ ਵੀਰਾਂ ਨੂੰ, ਛੋਟੇ ਵੀਰਾਂ ਨੂੰ ਇਹੀ ਬੇਨਤੀ ਆ ਕਿ ਗੇਮਾਂ ਦੇ ਵਿੱਚ ਵੱਧ ਚੜ੍ਹ ਕੇ ਪੰਜਾਬ ਦੀਆਂ 'ਚ ਹਿੱਸਾ ਲਿਆ ਕਰੋ, ਤਾਂ ਜੋ ਸਾਡੀ ਆਉਣ ਵਾਲੀ ਪੀੜ੍ਹੀ ਆ ਦੇਖ ਕੇ ਗੇਮਾਂ ਵੱਲ ਜ਼ਿਆਦਾ ਪ੍ਰੇਰਿਤ ਹੋਵੇ। ਜੋ ਕਿ ਨਸ਼ਿਆਂ ਦੇ ਦੌਰ ਗੁਜ਼ਰਿਆ, ਸਾਰੇ ਜਾਣਦੇ ਹਾਂ ਆਪਾਂ, ਅਤੇ ਉਹਨਾਂ ਤੋਂ ਬਾਹਰ ਕੱਢੋ ਆਪਣੇ ਬੱਚਿਆਂ ਨੂੰ, ਆਪਣੇ ਪਿੰਡ ਦੇ ਨੌਜਵਾਨਾਂ ਨੂੰ ਗੇਮ ਨਾਲ ਜੋੜੋ ਜੀ। ਲਓ ਜੀ, ਪਿੰਡ ਥਲੇ ਦੀ ਧਰਤੀ ਵਿਖੇ ਸ਼ਹੀਦੀ ਟੂਰਨਾਮੈਂਟ ਅੱਜ ਜਿਸ ਦਾ ਆਗਾਜ਼ ਹੋ ਗਿਆ ਗੁਰੂ ਮਹਾਰਾਜ ਦੀ ਅਰਦਾਸਾਂ ਬੇਨਤੀਆਂ ਦੇ ਨਾਲ, ਸ਼ਹੀਦਾਂ ਦੇ ਆਸ਼ੀਰਵਾਦ ਦੇ ਨਾਲ ਇਹ ਟੂਰਨਾਮੈਂਟ ਨੂੰ ਅੱਜ ਸ਼ੁਰੂ ਕੀਤਾ ਗਿਆ। ਤੁਸੀਂ ਪਹਿਲਾ ਮੈਚ ਦੇਖ ਰਹੇ ਹੋ ਪਿੰਡ ਥਲੇ ਤੋਂ ਲਾਈਵ ਤਸਵੀਰਾਂ ਜੀ, ਮੇਰੇ YouTube channel ਤੋਂ, Manav rs vlogger ਤੋਂ। ਮੈਂ ਤੁਹਾਡਾ ਛੋਟਾ ਵੀਰ ਰਮਨ ਤੇ ਜਿਨ੍ਹਾਂ ਨੂੰ ਕਿ ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਬਖਸ਼ਿਆ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ। ਔਰ ਜਿਹੜੇ ਇਸ ਚੈਨਲ ਤੇ ਨਵੇਂ ਆ ਮੇਰੇ ਵੀਰ, ਵੀਡੀਓ ਦੇਖ ਰਹੇ ਪਹਿਲੀ ਵਾਰ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਆਪਾਂ ਤੁਹਾਡੇ ਲਈ ਇਹੋ ਜਿਹੀਆਂ ਵਧੀਆ ਤੋਂ ਵਧੀਆ ਧਾਰਮਿਕ ਸਥਾਨ, ਟੂਰਿਸਟ ਪਲੇਸ ਦੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਆ। ਤੇ ਆਓ ਜੀ, ਮਿਲਦੇ ਹਾਂ ਕਿਸੇ ਹੋਰ ਵਧੀਆ ਜੀ ਵੀਡੀਓ ਦੇ ਨਾਲ ਔਰ ਕਿਸੇ ਹੋਰ ਵਧੀਆ ਟੂਰਿਸਟ ਜਾਂ ਧਾਰਮਿਕ ਸਥਾਨ ਤੇ।